ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਗਲੇ ਟੌਪਿਕ ਦੇ ਉੱਪਰ ਕੁਐਸਚਨ ਦੇਖਾਂਗੇ। ਸਾਡਾ ਅੱਜ ਦਾ ਜਿਹੜਾ ਟੌਪਿਕ ਹੈਗਾ ਆ, ਉਹ ਵਾਕ ਵਿਉਂਤ ਹੈ ਤੇ ਇਹ ਪੇਪਰ 1 ਦੇ ਸੈਕਸ਼ਨ ਏ ਦਾ ਕੁਐਸਚਨ ਆ ਫਿਰ। ਤੇ ਇਹਦਾ ਕੁਐਸਚਨ ਹੈਗਾ ਆ, ਪੰਜਾਬੀ ਵਾਕ ਵਿਉਂਤ ਦੀ ਵਿਆਖਿਆ ਕਰਦੇ ਹੋਏ ਪੰਜਾਬੀ ਵਾਕਾਂ ਵਿੱਚ ਵਾਕ ਤੱਤਾਂ ਦੇ ਕ੍ਰਮ ਦੇ ਸਿਧਾਂਤ ਦਾ ਵਰਣਨ ਕਰੋ। ਮਤਲਬ ਕਿ ਅਸੀਂ ਸਭ ਤੋਂ ਪਹਿਲਾਂ ਦੱਸਣਾ ਹੈ ਕਿ ਵਾਕ ਵਿਉਂਤ ਕੀ ਹੁੰਦੇ ਆ, ਤੇ ਫਿਰ ਉਸ ਤੋਂ ਬਾਅਦ ਅਸੀਂ ਦੱਸਣਾ ਹੈ ਕਿ ਜਿਹੜੇ ਪੰਜਾਬੀ ਵਾਕਾਂ ਵਿੱਚ ਵਾਕ ਤੱਤਾਂ ਦੇ ਕ੍ਰਮ ਦੇ ਸਿਧਾਂਤ ਹੁੰਦੇ ਆ ਨਾ, ਉਹ ਦੱਸਣਾ ਆ। ਸਭ ਤੋਂ ਪਹਿਲਾਂ ਅਸੀਂ ਇੰਟਰੋਡਕਸ਼ਨ ਵਿੱਚ ਲਿਖਾਂਗੇ ਕਿ ਵਾਕ ਵਿਉਂਤ ਪੰਜਾਬੀ ਵਿਆਕਰਨ 'ਚ ਵਾਕਾਂ ਦੇ ਬੋਧ, ਬਣਤਰ ਅਤੇ ਵਿਸ਼ਲੇਸ਼ਣ ਨਾਲ ਸੰਬੰਧਿਤ ਵਿਗਿਆਨ ਹੈ, ਜੋ ਵਾਕ ਦੇ ਅੰਗਾਂ ਜਿਵੇਂ ਕਿ ਕਰਤਾ, ਕਿਰਿਆ, ਕਰਮ ਅਤੇ ਉਪਵਾਕਾਂ ਨੂੰ ਵਿਚਾਰਦਾ ਹੈ। ਇਹ ਵਿਗਿਆਨ ਵਾਕਾਂ ਦੀ ਬਣਤਰ ਨੂੰ ਵਿਸਥਾਰ ਨਾਲ ਵਿਚਾਰਦਾ ਹੈ। ਫਿਰ ਉਸ ਤੋਂ ਬਾਅਦ ਅਸੀਂ ਮੇਨ ਬੋਡੀ ਵਿੱਚ ਇਹਦੇ ਕਰਮ ਦੇ ਕ੍ਰਮ ਦੇਖਾਂਗੇ ਕੀ ਹੁੰਦਾ ਆ। ਸਭ ਤੋਂ ਪਹਿਲਾਂ ਅਸੀਂ ਕਰਤਾ ਲਿਖਦੇ ਹਾਂ, ਫਿਰ ਕਰਮ, ਫਿਰ ਉਸ ਤੋਂ ਬਾਅਦ ਕਿਰਿਆ ਲਿਖਦੇ ਹਾਂ। ਇਸ ਤੋਂ ਇਲਾਵਾ ਹੋਰ ਤੱਤ ਵੀ ਹੁੰਦੇ ਹਨ ਜੋ ਵਾਕ ਨੂੰ ਵਿਸਥਾਰ ਦਿੰਦੇ ਹਨ, ਜਿਵੇਂ ਸੰਬੰਧਕ ਹੋ ਗਏ, ਵਿਸ਼ੇਸ਼ਣ ਹੋ ਗਏ। ਫਿਰ ਇਹਦੀਆਂ ਅੱਗੇ ਅਸੀਂ ਉਦਾਹਰਨਾਂ ਲਿਖੀਆਂ ਆ। ਮੁੰਡਾ ਕਿਤਾਬ ਪੜ੍ਹਦਾ ਹੈ, ਇਸ ਵਾਕ ਵਿੱਚ ਮੁੰਡਾ ਕਰਤਾ ਆ, ਕਿਤਾਬ ਹੈ ਜਿਹੜੀ ਉਹ ਕਰਮ ਹੈ ਅਤੇ ਜਿਹੜੇ ਪੜ੍ਹਦਾ ਹੈ ਉਹ ਕਿਰਿਆ ਹੈ। ਉੱਪਰ ਲਿਖੇ ਨਿਯਮ ਤਰਤੀਬ ਅਨੁਸਾਰ ਸਹੀ ਹਨ, ਪਰ ਭਾਵਨਾਤਮਕ ਜਾਂ ਕਾਵਿਕ ਵਾਕਾਂ ਵਿੱਚ ਬਦਲਾਅ ਕੀਤੇ ਜਾ ਸਕਦੇ ਹਨ। ਜਿਵੇਂ ਮੇਲ ਸੰਬੰਧੀ ਨਿਯਮਾਂ ਵਿੱਚ ਕਰਤਾ ਅਤੇ ਕਿਰਿਆ ਵਿਚਕਾਰ ਵਚਨ, ਲਿੰਗ ਅਤੇ ਪੁਲਿੰਗ ਦਾ ਮੇਲ ਜ਼ਰੂਰੀ ਹੁੰਦਾ ਹੈ। ਜਿਵੇਂ ਬਹੁਵਚਨ ਕਰਤੇ ਨਾਲ ਬਹੁਵਚਨ ਕਿਰਿਆ ਦੀ ਵਰਤੋਂ ਹੁੰਦੀ ਹੈ, ਬੱਚੇ ਖੇਡਦੇ ਹਨ। ਇਹ ਨਿਯਮ ਵਾਕ ਨੂੰ ਵਿਆਕਰਨਕ ਤੌਰ 'ਤੇ ਸਹੀ ਰੱਖਦਾ ਹੈ। ਫਿਰ ਇਸ ਤੋਂ ਅੱਗੇ ਹੈਗਾ ਅਧਿਕਾਰ ਸੰਬੰਧੀ ਨਿਯਮ ਵਾਕ ਤੱਤਾਂ ਵਿਚਕਾਰ ਸੰਬੰਧ ਨਿਰਧਾਰਤ ਕਰਦਾ ਹੈ ਅਤੇ ਅਰਥ ਨੂੰ ਸਪਸ਼ਟ ਬਣਾਉਂਦਾ ਹੈ। ਇਸ ਵਿੱਚ ਕਿਰਿਆ ਆਪਣੇ ਨਾਲ ਜੁੜੇ ਸ਼ਬਦ ਨੂੰ ਪ੍ਰਭਾਵਿਤ ਕਰਦੀ ਹੈ, ਜਿਵੇਂ ਕਰਮ ਨੂੰ ਨੇ ਨੂੰ ਨਾਲ ਜੋੜਨਾ। ਅਤੇ ਲਾਸਟ ਵਿੱਚ ਅਸੀਂ ਕਨਕਲੂਜ਼ਨ ਲਿਖਿਆ ਹੈ ਕਿ ਪੰਜਾਬੀ ਵਿੱਚ ਵਾਕ ਵਿਉਂਤ ਨਾਲ ਲਿਖਤੀ ਜਵਾਬਾਂ ਦੀ ਗੁਣਵੱਤਾ ਵੱਧਦੀ ਹੈ, ਸ਼ਬਦ ਜੋੜਾਂ ਦੇ ਮਿਆਰੀਕਰਨ ਵਾਂਗ ਲਿਖਤੀ ਰੂਪ ਵਿੱਚ ਸ਼ੁੱਧ ਹੁੰਦਾ ਹੈ ਅਤੇ ਵਾਕਾਂ ਦੇ ਕਾਰਜ ਦੀ ਸਮਝ ਆਉਂਦੀ ਹੈ। ਅਤੇ ਇਹ ਸਾਡਾ ਅੱਜ ਦਾ ਕੁਐਸਚਨ ਸੀਗਾ, ਜਿਹੜਾ ਇਹ ਅੱਜ ਦਾ ਕੁਐਸਚਨ ਸੀਗਾ। ਜਿਹੜਾ ਮੈਂ ਕੁਐਸਚਨ ਇਹਦੇ ਵਿੱਚ ਕਰਾਉਂਦਾ ਪਿਆ ਨਾ, ਇਹ ਮਤਲਬ ਕਿ ਮੈਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਪਿਆ ਆ। ਇਹ ਕੰਟੈਂਟ ਕਿਤੋਂ ਵੀ ਮਿਲਦਾ ਨਹੀਂ ਪਿਆ। ਮੈਂ ਫਿਰ ਵੀ ਕਿੰਨੇ ਮੈਂ 15-16 ਹਜ਼ਾਰ ਤੋਂ ਜ਼ਿਆਦਾ ਕਿਤਾਬਾਂ ਉੱਤੇ ਖਰਚ ਕੀਤੇ ਹੋਣੇ ਸਿਰਫ ਪੰਜਾਬੀ ਦੀਆਂ, ਕਿਉਂਕਿ ਕੋਚਿੰਗ ਕਿਤੋਂ ਸਸਤੀ ਮਿਲਦੀ ਨਹੀਂ ਸਹੀ। ਅਤੇ ਜੇ ਇੱਕ ਵਾਰੀ ਮੈਂ ਟੈਸਟ ਸੀਰੀਜ਼ ਲਈ ਸੀਗੀ ਕਿਤੋਂ, ਤਾਂ ਉਹਨਾਂ ਨੇ 10-20 ਹਜ਼ਾਰ ਲਿਆ, ਤਾਂ ਸਿਰਫ ਪੰਜ ਟੈਸਟ ਮੈਂ ਲਿਖ ਕੇ ਦਿੱਤੇ ਸੀਗੇ, ਤਾਂ ਉਹਦੇ ਵਿੱਚੋਂ ਸਿਰਫ ਮੈਨੂੰ ਦੋ ਟੈਸਟ ਚੈੱਕ ਹੋ ਕੇ ਮਿਲੇ, ਤਿੰਨ ਟੈਸਟ ਮੈਨੂੰ ਚੈੱਕ ਹੋ ਕੇ ਅੱਜ ਤੱਕ ਨਹੀਂ ਮਿਲੇ। ਅਤੇ ਫਿਰ ਉਸ ਤੋਂ ਬਾਅਦ ਮੈਂ ਬਾਕੀ ਨਹੀਂ ਲਿਖੇ ਸੀਗੇ, ਕਿਉਂਕਿ ਮੈਂ ਫਿਰ ਆਪੇ ਬਾਕੀ ਆਨਸਰ ਰਾਈਟਿੰਗ ਆਪਣੀ ਪ੍ਰੈਕਟਿਸ ਕੀਤੀ। ਉਹ ਫਿਰ ਮੈਂ ਪੂਰੇ ਟੈਸਟ ਨਹੀਂ ਲਿਖੇ ਸੀਗੇ, ਕਿਉਂਕਿ ਉਦੋਂ ਪ੍ਰੀਲਿਮਸ ਲੱਗ ਗਏ ਸੀਗਾ ਅਤੇ ਉਦੋਂ ਪ੍ਰੀਲਿਮਸ ਤੋਂ 2 ਮਹੀਨੇ ਪਹਿਲਾਂ ਦਾ ਟਾਈਮ ਸੀਗਾ ਅਤੇ ਫਿਰ ਇਸ ਕਰਕੇ ਨਹੀਂ ਲਿਖੇ ਸੀਗੇ ਉਹ। ਅਤੇ ਜਿਹੜਾ ਕੁਐਸਚਨ ਸੀਗਾ, ਇਹਦੇ ਇੱਕ ਵਾਰੀ ਸਮਰੀ ਦੇਖ ਲੈਂਦੇ ਹਾਂ ਅਸੀਂ। ਅਤੇ ਇਹਦੇ ਵਿੱਚ ਨਿਯਮ ਸਿਰਫ ਇਹੀ ਹੁੰਦਾ, ਕਰਤਾ ਹੁੰਦਾ ਪਹਿਲਾਂ, ਫਿਰ ਕਰਮ ਆਉਂਦਾ ਅਤੇ ਫਿਰ ਕਿਰਿਆ ਹੁੰਦੀ ਹੈ, ਠੀਕ ਹੈ। ਫਿਰ ਐਗਜ਼ਾਮਪਲ ਲਿਖੀ ਆ ਜਿਵੇਂ, ਫਿਰ ਇਹਦੇ ਵਿੱਚ ਐਗਜ਼ਾਮਪਲਾਂ ਲਿਖੀਆਂ ਕਿ ਸੰਬੰਧਕ ਜਾਂ ਵਿਸ਼ੇਸ਼ਣ ਵੀ ਹੁੰਦੇ ਆ। ਫਿਰ ਅਸੀਂ ਅੱਗੇ ਉਦਾਹਰਨਾਂ ਲਿਖੀਆਂ, ਠੀਕ ਹੈ। ਫਿਰ ਉਸ ਤੋਂ ਅੱਗੇ ਅਸੀਂ ਲਿਖਿਆ ਕਿ ਇਹਦੇ ਵਿੱਚ ਕੁਛ ਬਦਲਾਅ ਵੀ ਆ ਸਕਦੇ ਆ ਭਾਵਨਾਤਮਕ ਜਾਂ ਕਾਵਿਕ ਵਾਕਾਂ ਵਿੱਚ। ਫਿਰ ਅਸੀਂ ਲਿਖਿਆ ਕਿ ਮੇਲ ਸੰਬੰਧੀ ਨਿਯਮਾਂ ਵਿੱਚ ਕਿਹੜੇ ਬਦਲਾਅ ਆ ਸਕਦੇ ਆ, ਠੀਕ ਹੈ। ਫਿਰ ਉਸ ਤੋਂ ਅੱਗੇ ਅਸੀਂ ਦੇਖਿਆ ਕਿ ਅਧਿਕਾਰ ਸੰਬੰਧੀ ਨਿਯਮ ਵਿੱਚ ਜਿਹੜੇ ਉਹ ਆ ਸਕਦੇ ਆ ਬਦਲਾਵ। ਠੀਕ ਹੈ, ਅਤੇ ਇਹ ਸਾਡਾ ਅੱਜ ਦਾ ਕੁਐਸਚਨ ਸੀਗਾ, ਅਤੇ ਜੇ ਕਿਸੇ ਦੀ ਕੋਈ ਵੀ ਸੁਜੈਸ਼ਨ ਹੈਗੀ ਹੈ ਤਾਂ ਉਹ ਦੱਸ ਸਕਦਾ ਹੈ। ਅਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।